ਮੈਂ ਲੈ ਕੇ ਜਾਣਾ।
ਐਵੇਂ ਕਿਵੇਂ ਲੈ ਕੇ ਆਣਾ? ਆ ਲਓ।
ਆ ਲਓ ਜੀ, ਇਹ ਦੀਵਾਲੀ ਦੀਆਂ ਸਾਰਿਆਂ ਨੂੰ ਮੁਬਾਰਕਾਂ। ਆ ਬੈਠਾ ਮੇਰਾ ਯਾਰ ਸੁਨੀਲ ਕੁਮਾਰ। ਕੀ ਕਿਹਾ ਮੈਂ? ਮੇਰਾ ਯਾਰ ਸੁਨੀਲ ਕੁਮਾਰ। ਆ ਵੇਖੋ ਕਰਾਂ, ਸਾਰੀ ਗਰੋਸਰੀ ਰੱਖੀ ਬੈਠ, ਜੋ ਮਰਜ਼ੀ ਖਰੀਦੋ ਇਸ ਕੋਲੋਂ। ਆਓ ਜਲਦੀ ਤੋਂ ਜਲਦੀ, ਆਓ ਜਲਦੀ ਤੋਂ ਜਲਦੀ। ਝਾੜੂ ਪੋਚਾ ਜੋ ਮਰਜ਼ੀ ਲਓ ਵੀਰ ਤੋਂ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਆ ਵੇਖੋ ਕਰਾਂ, ਝਾੜੂ ਪੋਚਾ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ। ਦੀਵਾਲੀ ਆਫਰ, ਦੀਵਾਲੀ ਆਫਰ। ਆਓ ਜੀ ਆਓ, ਲੈ ਜਾਓ, ਜਲਦੀ ਲੈ ਜਾਓ। ਤੇ ਇਹ ਹੈਗਾ ਮੇਰਾ ਭਰਾ, ਮੇਰਾ ਦੋਸਤ ਸੁਨੀਲ ਕੁਮਾਰ। ਆ ਵੇਲਾ ਹੁਣ ਨੋਟ ਗਿਣ ਗਿਣ ਕੇ ਰੱਖੀ ਜਾਂਦਾ। ਇਹ ਆ ਮੇਰਾ ਯਾਰ। ਹੁਣ ਇਹਦੇ ਕੋਲੋਂ ਮੈਂ ਆਇਆ ਸੀਗਾ ਐਮ ਡੀ ਐਚ ਦੇ ਮਸਾਲੇ ਲੈਣ, ਤੇ ਹੁਣ ਇਹਨੇ ਨਾ ਮੈਨੂੰ ਜੋ ਰੇਟ ਆਉਂਦਾ ਨਾ, ਉਦੋਂ ਵੀ ਇਹਨੇ ਘੱਟ ਰੇਟ ਤੇ ਮੈਨੂੰ ਲਾ ਕੇ ਦੇਣੇ ਆ। ਤੇ ਆਹ ਦੇਖ ਲਿਓ ਹੁਣ ਕਰਾਂ, ਐਮ ਡੀ ਐਚ ਦੇ ਮਸਾਲੇ ਲੈਣੇ ਇਹਦੇ ਕੋਲੋਂ, ਤੇ ਆਪਾਂ ਨੂੰ ਇਹਨੇ ਨਾ ਘੱਟ ਕੇ ਦੇਣੇ ਆ। ਤੇ ਮੈਂ ਹੁਣ ਇਹਦੇ ਕੋਲੇ ਆਇਆ ਤੇ ਆਪਾਂ ਲੈ ਕੇ ਜਾਣੇ ਆ। ਆਹ ਦੇਖੋ, ਅਸੀਂ ਦੋਨੋਂ ਖੜੇ ਆ। ਓਕੇ, thanks ਸਾਰਿਆਂ ਨੂੰ। ਸ਼ੇਅਰ ਕਰ ਦਿਓ ਕਰਾ ਦੱਬ ਦੋ, ਦੱਬ ਕੇ ਦੱਬ। ਓਕੇ।